ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਜੋ ਇਹ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ ਚ ਹੋਊਗੇ। ਅੱਜ ਦੀ ਵਿਜ਼ਿਟ ਪਿੰਡ ਵਲਟੋਹਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਪੱਟੀ, ਬਾਈ ਲਵ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਆ। ਰਿਕੁਐਸਟ ਬੇਨਤੀ ਕਰਦੇ ਆ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ ਪੈਸੇ ਲਾਉਣੇ ਆ। ਸਾਰੀ ਡਿਟੇਲ ਵੀਡੀਓ ਦੇ ਵਿੱਚ ਤੁਹਾਨੂੰ ਸਮਝਾਈ, ਵੀਡੀਓ ਨੂੰ ਜਰੂਰ ਐਂਡ ਤੱਕ ਵੇਖਿਆ ਕਰੋ ਤੇ ਅੱਗੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਵੀਰ ਦਾ ਕੋਈ ਫਾਇਦਾ ਜੇ। ਆਓ ਕਰੀਏ ਗੱਲਬਾਤ ਵੀਰ ਨਾਲ, ਲੈ ਕੇ ਦਈਏ ਤੁਹਾਨੂੰ ਡਿਟੇਲ। ਲਵ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਚੜ੍ਹਦੀ ਕਲਾ ਚ ਮਹਾਰਾਜ ਸਾਰਿਆਂ ਨੂੰ ਰੱਖੇ, ਗੁਰੂ ਰਾਮਦਾਸ।
ਠੀਕ ਆ ਜੀ, ਹੋਰ ਸੁਣਾਓ?
ਕਿਰਪਾ ਜੀ ਰੱਖੇ।
ਵਧੀਆ ਵਧੀਆ ਮਹਾਰਾਜ, ਤੁਸੀਂ ਸੁਣਾਓ ਵੀਰ ਜੀ?
ਵੇਖਿਆ ਮਾਲ ਪਹਿਲਾਂ?
ਹਾਂਜੀ ਹਾਂਜੀ, ਵੇਖ ਗਿਆ ਵੀਰ ਜੀ।
ਹਾਂਜੀ ਹਾਂਜੀ, ਵੇਖ ਗਿਆ ਜੀ, ਵੇਖ ਗਿਆ, ਘੰਟੇ 'ਚ ਵੇਖ ਗਿਆ ਜੀ।
ਚਲੋ ਸ਼ੁਕਰ ਹੈ ਜੀ।
ਹਾਂਜੀ
ਹਾਂਜੀ ਹਾਂਜੀ।
ਤੇ ਅੱਜ ਫਿਰ ਜੋ ਦੋ ਲੈ ਲਈਆਂ
ਹਾਂਜੀ, ਜੋੜਾ ਲਿਆਂਦਾ ਅੱਜ, ਇੱਕ ਬੂਰੀ ਆ ਨੀਲੀ
ਬੂਰੀ ਲਿਆਂਦੀ ਆ ਤੇ ਇੱਕ
ਨੀਲੀ ਰਾਵੀ ਆ।
ਰਾਵੀ ਦੀ, ਨੀਲੀ ਦੀ,
ਮੋਹਰਾ ਦੀ।
ਅੱਛਾ ਅੱਛਾ, ਤੇ ਇੱਕ ਮੋਰਾ।
ਬਹੁਤ ਹੀ ਚੰਗੀ ਏ ਰਿਕਾਰਡ ਦੀ ਮੈਂ।
ਇੱਕ ਮੋਹਰਾ ਦੀ ਆ ਕੱਟੀ।
ਠੀਕ ਆ। ਇਹ ਕਿੰਨਾ?
ਆ ਮੋਹਰਾ ਦੀ ਆ ਕੱਟੀ ਦੂਜੇ ਸੂਏ।
ਅੱਛਾ,
ਇਹ ਕੋਈ ਆਪਣੇ ਨਾਲ ਵੀਰ ਸਾਈ ਕਰ ਲੇ, ਦੋ ਟਾਈਮ ਚੋਣਾ ਵੇ, 12 ਕਿਲੋ ਦੁੱਧ ਚਵਾ ਕੇ ਦਊਂਗਾ। ਕੱਟੀ ਥੱਲੇ 13 ਕਿਲੋ ਦੁੱਧ ਆ।
ਪੱਕਾ? ਅੱਛਾ, 12 ਦੀ 12 ਕਿਲੋ ਚਵਾ ਕੇ ਤਸੱਲੀ ਨਾ ਦਊਂ ਹਨਾ।
ਮੰਮੀ ਹਾਂ, ਮੰਮੀ ਨਹੀਂ ਮੰਨਦਾ। ਮੈਂ ਕਿਹਾ ਭਾਊ ਮੱਝ ਲੱਗਦੀ ਸੀ ਯਾਰ ਥੋੜੇ ਦੁੱਧ ਵਾਲੀ ਆ ਤੇ ਤੂੰ 12 ਕਿਲੋ
ਅੱਛਾ
ਆਪਣੇ ਘਰੇ, ਆਪਣੇ ਘਰੇ ਭਲਾ ਤਿੰਨ
ਦੱਸੀ ਜਾਂਦਾ ਹੈ।
ਅੱਛਾ,
ਟਾਈਮ ਚੋਵੇ।
ਉਹ ਕਹਿੰਦਾ ਮੈਨੂੰ ਸ਼ਰਤ ਲਾ ਲਓ ਤੁਸੀਂ, ਮੈਂ ਦੀ ਐ ਸਾਈ ਕਰਕੇ ਤਿੰਨ ਡੰਗ ਮੈਂ ਚੋਈ ਆ,
ਲਓ ਜੀ। ਹਾਂ, ਲਓ ਸੱਜਣੋ, ਮੈਂ ਚੰਗੀ ਆ, 12 ਕਿਲੋ ਮੌਕੇ ਦਾ ਦੁੱਧ ਹੈ ਤੇ ਮਗਰ ਜਿਹੜਾ ਮੇਲ ਕਾਫ ਆ ਗਿਆ। ਠੀਕ ਆ, ਤੇ
ਤਿੰਨ ਡੰਗ ਮੈਂ ਚੋਈ ਆ, ਲੀਟਰ ਮਾਰ ਕੇ ਆਂਦੀ ਆ। 6 ਕਿਲੋ ਟਾਈਮ ਮਿਲਿਆ, 6 ਕਿਲੋ ਮਿਲਿਆ ਹੈ।
ਲਵ ਬਾਈ, ਇਹ ਸੂਆ ਕਿੰਨਵਾਂ ਆ ਗਈ?
ਦੂਜੇ ਸੂਏ ਪਿਓਰ ਝੋਟੀ।
ਦੂਜੇ ਸੂਏ। ਖੁੱਲ ਗਏ, ਤੋਰਾ ਕਰਾਈਏ ਚੈੱਕ।
ਹਾਂਜੀ, ਤੇ ਬਹੁਤ ਚੰਗੀ ਦੁੱਧ ਨੂੰ ਅਜੇ ਮਾਂਤੜ ਘਰੇ ਹੀ ਕਿ ਹੋ ਸਕਦਾ ਵਾ ਜਿੱਡੀ ਚੰਗੀ ਕੱਟੀ ਦੁੱਧ 14 ਕਰ ਜੇ, ਤੇ 12 ਕਿਲੋ ਮਤਲਬ ਕਿ ਮੌਕੇ ਤੇ ਦੁੱਧ ਆ ਹੁਣ।
ਠੀਕ ਆ। ਇਹ ਤਾਂ ਗਾਂ ਸੱਜਣੋ ਤੁਹਾਡੇ ਪਾਏ ਦਾ 2 ਕਿਲੋ ਵਾਜੇ ਜਾਂ 3 ਵਾਜੇ, ਇਹ ਤੁਸੀਂ ਆਪਦਾ ਹਿਸਾਬ ਲਾ ਲਿਓ।
ਹਾਂਜੀ, ਅਜੇ ਆਈ ਆ, ਘੰਟਾ ਕੁ ਹੋ ਗਿਆ ਇਹਨੂੰ ਧਾਰਾ ਮਾਰ ਕੇ ਫੇਰ ਮੈਂ ਲਿਆਂਦੀ ਤੇ ਥੋੜੀ ਕਾਲੀ ਕਾਲੀ ਪੈਂਦੀ ਥੋੜੀ ਜਿਹੀ।
ਠੀਕ ਆ ਜੀ।
ਹਾਂਜੀ,
ਲਓ ਜੀ, ਕਿਆ ਬਾਤਾਂ, ਕਿੱਡੀ ਸ਼ਾਨਦਾਰ ਆ। ਅਡਰ ਕੁਆਲਿਟੀ ਜਿਹੜੀ ਨੇ ਲਾਈ ਬੈਠੀ ਕਰਮਾਂ ਵਾਲੀ। ਠੀਕ ਆ, 12 ਕਿਲੋ ਮੌਕੇ ਦਾ ਦੁੱਧ ਇਹਦੇ ਥੱਲੇ ਜੀ ਰੈਡੀ ਦੱਸ ਰਿਹਾ। ਤੇ ਮੋਹਰਾ ਨਸਲ ਦੇ ਵਿੱਚ ਜਿਹੜੀ ਪੈ ਗਈ, ਮਗਰ ਜਿਹੜਾ ਮੇਲ ਕਾਫ ਕੱਟਾ ਆ ਗਿਆ ਸੱਜਣੋ। ਲਓ ਜੀ, ਖੁੱਲੀ ਜਾਣ ਦਿਓ ਜੀ, ਖੁੱਲੀ ਰੱਸਾ ਛੱਡ ਦਿਓ, ਜਾਣ ਦਿਓ। ਲਓ ਜੀ, ਕਿਆ ਬਾਤਾਂ।
ਬੱਚੇ ਦਾ ਮੈਂ ਕਰਦੀ ਭਾਰੀ।
ਬੱਚੇ ਤਾਂ ਬਹੁਤ ਕਰਦੇ ਆ।
ਹਾਂ, ਬਸ ਜਦੋਂ ਡੰਗਰ ਫਿਰ ਨਵੇਂ ਥਾਂ ਆਉਂਦਾ ਨਾ
ਆਵੇ ਆਵੇ ਉੱਥੇ ਇੱਥੇ ਇੱਥੇ।
ਹਾਂਜੀ,
ਫਿਰ ਕਰਦਾ। ਲਓ ਜੀ,
ਤੇ ਬਾਕੀ ਬਿਰਲਾ ਮੁਰਲਾ ਤੇ ਚਵਾਈ ਬਹੁਤ ਜ਼ਿਆਦੀ ਪੋਲੀ, ਧਾਰ ਬੜੀ ਪੋਲੀ ਹੈ।
ਨਹੀਂ ਚਵਾਈ। ਲਓ ਜੀ,
ਵੇਖੋ ਚਵਾ ਥਣ ਥਣ ਲੇਵਾ ਲੱਗਾ ਕਿਤੇ ਗੱਲਾਂ ਹੀ ਕਰੇ।
ਪੂਰੀ ਫੜਿਓ ਮਾੜੀ। ਲਓ ਜੀ, ਕਿਆ ਬਾਤਾਂ, ਥਾਂ ਤੇ ਗਿੜ ਗਿੜ ਤੇ ਲਾਈ ਬੈਠੀ ਕਰਮਾਂ ਵਾਲੀ ਹਨਾ।
ਗਿੱਠ ਗਿੱਠ ਦੀ ਵਿਰਲ ਤੇ ਲੱਗਾ ਵਾ।
ਹਾਂ, ਨਹੀਂ ਨਹੀਂ, ਦੇਖ ਲਿਆ ਦੇਖ ਲਿਆ ਸਰ।
ਇਧਰ ਵਿਖਾਓ ਹੁਣ ਚੰਗੀ ਤਰ੍ਹਾਂ ਵਿਰਲ ਮਲਕੀ ਤੇ ਫਿਰ ਚਵਾਈ ਬਹੁਤ ਜ਼ਿਆਦੀ ਪੋਲੀ ਆ ਧਾਰ, ਭਾਵੇਂ ਕੋਈ ਬੱਚਾ ਚੋਲੇ।
ਹਾਂ, ਨਹੀਂ ਵਾਕਈ ਕੋਈ ਚੀਜ਼ ਹੈਗੀ ਖਾਨਦਾਨੀ ਆ।
ਇਹ ਮੈਂ ਆ ਨਸਲ ਵਾਲੀ ਨਸਲ ਆ, ਮੈਂ ਬਾਰਡਰ, ਸਾਡੇ ਬਾਰਡਰ ਏਰੀਏ ਦੀ ਆ, ਉਹ ਵੀ ਮੈਂ ਬਾਰਡਰ ਏਰੀਏ ਬੱਗੀ ਮੁੱਛ, ਉਹ ਵੀ ਨੀਲੀ ਰਾਵੀ ਦੀ।
ਨਸਲ ਕੁਆਲਿਟੀ। ਹਾਂ, ਨੀਲੀ। ਇਹ ਲਾ ਫਿਰ ਕਿੰਨੇ ਦੀ ਆਪਾਂ ਦੇ ਦਈਏ ਵੀਰ?
ਤੇ ਵੀਰ ਜਿਸ ਤਰ੍ਹਾਂ ਦੁੱਧ ਦੇ ਹਿਸਾਬ ਨਾਲ ਤੇ ਮੈਂ ਲੱਖ ਦੀ ਭਾਵੇਂ ਵੇਚ ਦਈਏ, 12 ਕਿੱਲੋ ਦੁੱਧ ਆ ਮੈਂਹ ਥੱਲੇ ਮਿੰਤੀ ਵਾਲਾ।
ਠੀਕ, ਠੀਕ ਆ।
ਕਹਿਣ ਵਾਲਾ ਨਹੀਂ ਕੋਈ ਐਵੇਂ ਕਹਿ ਦਈਏ ਆਪਾਂ ਵੀ।
ਠੀਕ ਆ।
12 ਕਿੱਲੋ ਜਿਹੜਾ ਵੀ ਵੀਰ ਆਪਣੇ ਨਾਲ ਸਾਈ ਕਰੂਗਾ, ਤਿੰਨ ਟਾਈਮ ਚੋਵੇ ਜੇ।
ਠੀਕ ਆ।
12 ਕਿੱਲੋ ਮੈਂਹ ਦੁੱਧ ਨਾਲ ਦੁੱਧ ਫੇਰ ਆਖਿਓ ਤੁਸੀਂ।
ਤੇ ਹੁਣ ਆਪਾਂ ਕਿੰਨੇ ਦੀ ਵੀ ਦੇ ਦਈਏ?
ਮੁੱਲ ਕਰਦੇ ਹਾਂ ਜੀ ਇਹਦਾ ਆਪਾਂ 90,000।
ਠੀਕ ਆ।
ਤੇ ਤੁਸੀਂ ਦੱਸ ਦਿਓ ਵੀ ਕਿੰਨੇ ਦੀ ਦੇ ਦਈਏ।
ਨਹੀਂ, ਤੁਹਾਡੀ ਖੁਸ਼ੀ, ਤੁਸੀਂ ਖੁੱਲ੍ਹੀ ਛੋਟ ਕਰ ਦਿਓ ਚੱਲ।
85,000 ਦੀ ਦੇ ਦਈਏ।
ਹੋਰ ਕਰ ਦਈਏ, 80 ਦੀ ਕਰ ਦਈਏ ਚੱਲ।
ਹਾਂ।
ਕਰ ਦਈਏ 80 ਦੀ। ਹੈਂ?
ਤੇ
ਦੇ ਦਾਂਗੇ ਸ਼ਾਹ ਜੀ 80 ਦੀ।
ਦੇ ਦੋਗੇ?
ਹਾਂਜੀ।
ਕਰ ਦਾਂਗੇ ਫਿਰ 80 ਦੀ।
ਚਲੋ ਠੀਕ ਆ।
ਜੋ ਤੁਸੀਂ ਕਹਿ ਕੇ।
ਠੀਕ ਆ, 80 ਦੀ ਤੇ ਠੀਕ ਆ।
ਛੋਟ ਛੱਪਾ ਹੀ ਹੋਣਾ ਵੀਰੇ। ਹਾਂਜੀ।
80,000 ਚੋਂ।
ਜ਼ਿਆਦਾ ਨਹੀਂ ਕੋਈ।
ਹਾਂ।
ਮੈਂਹ ਵੀ ਚੰਗੀ ਆ, ਵੱਡੀ ਆ।
ਤੁਸੀਂ ਕਹਿ ਕੇ ਤੇ ਤੁਹਾਡੀ ਆਖੀ ਨਹੀਂ ਸੰਧੂ ਸਾਹਿਬ ਆਪਾਂ ਮੋੜ ਸਕਦੇ। ਵੈਸੇ ਚਲੋ 80 ਚ ਬਚਦਾ ਨਹੀਂ ਕੁਝ, ਚਲ ਕੋਈ ਗੱਲ ਨਹੀਂ। ਤੁਸੀਂ ਕਹਿ ਤਾ ਦੁੱਧ ਬੜਾ ਵਾ, ਦੁੱਧ ਨੂੰ ਝੋਟੀ
ਮਾਣ ਤਾਣ ਹੀ ਹੋਣਾ ਘਰ ਆਇਆਂ ਦਾ।
ਮਾਣ ਤਾਣ ਕਰਾਂਗੇ, ਵੀਰ ਭਰਾ ਜਿਹੜਾ ਵੀ ਕੋਈ ਆਊਗਾ, ਹਾਂ, ਉਹਦਾ ਮਾਣ ਤਾਣ ਕਰਾਂਗੇ, ਪਰ ਦੁੱਧ ਨੂੰ ਝੋਟੀ ਬਹੁਤ ਹੀ ਜ਼ਿਆਦਾ ਖਰੀ ਆ।
ਠੀਕ ਹੈ ਜੀ।
ਲੀਟਰ ਮਾਰ ਕੇ ਕੋਈ ਲੈ ਜੇ ਆਪਦਾ 10 ਕਿੱਲੋ ਦਾ।
ਤੇ ਆਹ ਖੁੱਲ੍ਹ ਕੇ, ਇਹ ਕਿੰਨਵਾਂ ਸੂਆ ਆ ਗਈ ਭਾਈ?
ਇਹ ਤੀਜਾ ਸੂਣੀ ਵੀਰੇ।
ਤੀਜਾ ਸੂਆ?
ਹਾਂਜੀ।
ਠੀਕ ਆ ਜੀ। ਲਓ ਜੀ, ਕਿਆ ਬਾਤਾਂ, ਮੈਂਹ ਇਹ ਵੀ ਚੰਗੀ ਸੱਜਣੋ, ਬੂਰੀ ਤੇ ਨੀਲੀ ਤੇ ਰਾਵੀ ਨਾਲ ਹੈ।
ਹਾਂਜੀ।
ਚੰਗੀ ਖਾਨਦਾਨੀ ਰਵੇ ਚੋਂ ਬਾਰਡਰ ਲਾਈਨ ਦੀ ਬਿਲਟ ਦੇ ਵਿੱਚੋਂ ਆਈ ਆ। ਦੁੱਧ ਕਿੰਨਾ ਕੁ ਲਵ ਪਾਉਂਦੀ ਰਹੀ ਆ?
ਦੁੱਧ ਵੀਰੇ 14 ਕਿੱਲੋ ਦਿੱਤਾ ਇਹਨੇ ਮੈਂਹ।
14 ਕਿੱਲੋ ਦੁੱਧ ਭਰਿਆ ਜੀ। ਅਜੇ ਟਾਈਮ ਰਹਿ ਗਿਆ 8 ਦਿਨ ਦਾ ਬਾਕੀ।
10 ਦਿਨ ਅਜੇ ਮੈਂਹ ਨਹੀਂ ਸੂੰਦੀ।
ਪੇਟ ਪੂੜਾ ਵੇਖੋ ਸੱਜਣੋ, ਲਾਇਓ।
ਹਾਲੇ ਤਾਂ ਮੈਂ 10 ਦਿਨ ਰਹਿਣਾ, ਪੂਰੀ ਬਣੂਗੀ। ਹਾਂ। ਪਾਈ ਕਰੂਗੀ ਮੈਂਹ। ਵਿਰਲਾਂ ਬੁਰਲਾਂ ਚੈੱਕ ਕਰੋ ਤੁਸੀਂ ਮੈਂ।
ਵਾਕਿਆ ਹੀ।
ਵਿਰਲਾਂ ਤੇ ਫਿਰ ਲੇਵਾ ਵੇਖੋ ਮੈਂਹ ਨੂੰ ਕਿਹੜਾ ਲੱਗਾ ਏ।
ਲੇਵਾ ਬੜਾ ਖੁੱਲ੍ਹਾ ਏ।
ਥਣ ਲੱਗਾ ਨੋਕ ਵਾਲਾ।
ਹਾਂ, ਲੇਵਾ ਬੜਾ ਖੁੱਲ੍ਹਾ ਸੱਜਣੋ, ਅਜੇ ਲੇਵਾ ਬਣਾ ਕੇ ਬੈਠੂਗੀ ਪੂਰਾ ਭਰ ਕੇ। ਲਓ ਜੀ, ਕਿਆ ਬਾਤਾਂ। ਤੇ ਲਵ, ਇਹਦਾ ਆਪਾਂ ਮੁੱਲ ਕੀ ਕਰਦੇ ਆ?
ਇਹਦਾ ਮੁੱਲ ਲੱਖ ਕਰਦੇ ਆ।
ਲੱਖ?
ਹਾਂਜੀ।
ਕਿੰਨੀ ਕੁ ਛੋਟ ਕਰ ਦਈਏ? ਮੈਂਹ ਇਹ ਵੀ ਚੰਗੀ ਆ।
5000 ਰੁਪਏ ਛੋਟ ਕਰ ਦਿੰਦੇ, 95,000 ਦੀ।
ਠੀਕ ਆ, ਠੀਕ ਆ।
ਹਾਂਜੀ।
ਲਓ ਸੱਜਣੋ, ਇਹ 95,000 ਦੀ ਜੈਸ ਨੋ ਬੂਰੀ ਜਿਹੜੀ ਮਿਲ ਜੂਗੀ, 14-15 ਕਿੱਲੋ ਵਾਲੀ ਆ। ਦੋਵੇਂ ਮਹੀਆਂ ਚੰਗੀਆਂ। ਪਿੰਡ ਵਲਟੋਹਾ ਪਹੁੰਚ ਕੇ ਨਰਖ ਪਰਖ ਕਰਕੇ ਤਸੱਲੀ ਲੈ ਜਿਓ ਤੇ ਬਾਈ ਲਵ ਦੇ ਕੋਲ ਖੜੀਆਂ ਤੇ ਕਨੈਕਟ ਨੰਬਰ ਵੀ ਇਹਦਾ ਚੱਲਦਾ
ਕਈ ਵੀਰ ਝੂਠ ਮਾਰ ਦਿੰਦੇ ਆ ਜੀ, ਇੰਨਾ ਦੁੱਧ, ਇੰਨਾ ਫਲਾਣਾ ਢਿੰਗਾ। ਵੀਰ ਕੋਈ ਐਵੇਂ ਨਾ ਸਮਝੇ, ਇਹਦੇ ਕੱਟੀ ਦੇ ਥੱਲੇ 12 ਕਿੱਲੋ ਦੁੱਧ ਆਪਾਂ ਮਿਣ ਕੇ ਦੇਣਾ ਵਾ।
ਆਪਣੇ ਘਰੇ ਤਾਂ ਤਿੰਨ ਟਾਈਮ ਚੋ ਕੇ ਲੈ ਕੇ ਜਾਵੇ।
ਤਿੰਨ ਟਾਈਮ ਜਿਹੜਾ ਕੋਈ ਬੰਦਾ ਲਊਗਾ ਨਾ, ਤਿੰਨ ਟਾਈਮ ਚੋ ਕੇ ਦਊਂਗਾ ਮੈਂ 12 ਕਿੱਲੋ ਦੁੱਧ, ਹੈਗਾ 13 ਵਾ, 12 ਕਿੱਲੋ ਦੁੱਧ ਚੋ ਕੇ ਦਊਂਗਾ, ਪਰ ਕੱਟੀ ਪਤਾ ਨਹੀਂ ਕਿੱਧਰੋਂ ਦੁੱਧ ਕੱਢੀ ਆਉਂਦੀ, ਵੇਖਣ ਨੂੰ ਲੱਗਦੀ ਨਹੀਂ।
ਪਹਿਲਾਂ ਚੋਵੇ।
ਲਵ, ਇੱਕ ਨਾਮ ਦੱਸ ਦਈਏ ਆਪਣਾ।
ਨਾਂ ਆਪਣਾ, ਮੇਰਾ ਨਾਂ ਹੈਗਾ ਲਵਪ੍ਰੀਤ ਸਿੰਘ। ਹਾਂ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
Mobile number?
Mobile number 90560 64716, 90560 64716।
ਲਓ ਸੱਜਣੋ, ਲੁੱਟ ਲਿਓ ਮੇਲਾ, ਕੱਟੀ ਚੰਗੀ ਆ।
ਥੱਲੇ ਪੈਪ ਪਿਆ ਹੈ, ਮੋਟੀ ਲੱਗੀ ਕਿੱਡੀ।
ਨਹੀਂ, ਵਾਕਈ ਚੀਜ਼ ਸੋਹਣੀ ਬਰੀਡ ਵਾਲੀ ਆ।
ਇਹ ਦੁੱਧ ਨੂੰ ਬਹੁਤ ਹੀ ਜ਼ਿਆਦਾ ਖਰੀ ਆ।
ਹਾਂ।
ਦੁੱਧ ਨੂੰ ਤੇ ਭਾਵੇਂ ਕੋਈ
ਠੀਕ ਹੈ ਜੀ, ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।